ਜੀ ਉਹ ਵੀ ਪਹੁੰਚ ਰਹੇ ਨੇ ਦੇਖੋ ਸ਼ਾਨ ਵੀ ਕੀਤੀ ਦੇਖੇ ਸੀ ਸੀਟੀ ਵੀ ਜੀ ਜੀ ਸੀ ਸੀ ਕੈਮਰੇ ਸਾਡੇ ਮਤਲਬ ਅਸੀਂ ਫੁਟੇਜ ਘੰਡਾਲ ਰਹੇ ਆ ਇਸ ਤੋਂ ਅੱਗੇ ਵੀ ਅਸੀਂ ਕੈਮਰੇ ਦੇਖ ਰਹੇ ਆ ਜੀ ਕੋਈ ਜਾਨਵਰ ਵਗੈਰਾ ਜਾਂ ਕਿਸੇ ਦਾ ਕੋਈ ਹਮਲਾ ਵੀ ਕੀਤਾ ਨਹੀਂ ਜਿਵੇਂ ਹੁਣ ਲੇਟੈਸਟ ਸੁਣੀ ਪਤਾ ਲੱਗਿਆ ਵੀ ਇੱਕ ਦਿਨ ਪਹਿਲਾਂ ਦੋ ਡੌਗੀਆਂ ਨੂੰ ਇਹਨਾਂ ਨੇ ਮਤਲਬ ਖਾਦਾ ਪਰ ਨਾਰਮਲੀ ਲੱਗੇ ਸੀ ਇਹ ਪਿੰਡ ਦੇ ਵਸੇ ਵੀ ਚਲੋ ਕੁਝ ਹੋਰ ਕੋਈ ਗੱਲਬਾਤ ਨਾ ਹੋਵੇ ਪਰ ਇਹ ਹੁਣ ਯਕੀਨ ਹੋ ਗਿਆ ਵੀ ਇੱਥੇ ਜਰੂਰ ਆਇਆ ਹੋਇਆ ਜਾਨਵਰ ਚਿਤਾ ਜੀ ਇਹਨੂੰ ਲੈਟਰ ਪ੍ਰਿੰਟ ਵਿੱਚ ਕੋਈ ਦੁਸਕੀਤਾ ਜਾ ਰਿਹਾ ਤਾਂ ਡੋਲ ਫੋਟੋ ਕੋਈ ਨਾਕਾ ਲਗਾਇਆ ਜਾ ਰਿਹਾ ਬਿਲਕੁਲ ਸਰ ਬਿਲਕੁਲ ਜੀ ਸਾਡੀ ਮੁਲਾਜ਼ਮ ਪਹੁੰਚ ਚੁੱਕੇ ਨੇ ਸਬੰਧਤ ਮਹਿਕਮਾ ਵੀ ਆ ਗਿਆ ਸੀ ਜਲਦੀ ਕਵਰ ਕਰ ਲਾਂਗੇ ਪਿੰਡ ਵਾਲੇ ਕੀ ਕਹਿਣਾ ਚਾਹੁੰਦੇ ਪਿੰਡ ਵਾਸੀ ਤਾਂ ਮਤਲਬ ਸਤਿਕਾਰਤ ਰਹਿਣ ਜੀ ਜਿੱਦੇ ਕਿਤੇ ਦਿਖਾਈ ਦਿੰਦਾ ਤੁਰੰਤ ਸਾਨੂੰ ਦੱਸਣ ਜੀ ਲਾਟ ਬੈਂਕ ਵੀ ਨਾਲ ਗੱਲ ਹੋ ਗਈ ਜੀ ਜੀ ਹੋ ਗਈ ਜੀ ਡੀਐਫਓ ਸਾਹਿਬ ਨਾਲ ਵੀ ਹੋ ਗਈ ਉਹ ਵੀ ਪਹੁੰਚ ਰਹੇ ਨੇ ਜੇ ਚਿਤਾ ਦੇਖਦਾ ਤਾਂ ਉਹਨੂੰ ਫੜਨ ਲਈ ਕੀ ਤਿਆਰੀ ਕੀਤੀ ਜੀ ਉਹਨਾਂ ਦੇਖੋ ਜੀ ਰੇਂਜ ਅਫਸਰ ਨਾਲ ਮੇਰੀ ਹੁਣੀ ਗੱਲ ਹੋਈ ਆ ਰਸਤੇ 'ਚ ਨਹੀਂ ਬਕਾਇਦਾ ਇਹਨਾਂ ਕੋਲ ਟੀਮ ਆ ਜੀ ਇਹ ਫੋਰਸ ਆ ਇਹਨੂੰ ਪੂਰੇ ਤਰੀਕੇ ਨਾਲ ਗ੍ਰਿਪ ਕਰਨਗੇ ਇਹਨੂੰ ਫੜਨਗੇ ਜੀ ਬਿਨਾਂ ਨੁਕਸਾਨ ਤੋਂ ਜੀ ਬਿਨਾਂ ਬਿਨਾਂ ਮੇਰਾ ਨਾਮ ਜੀ ਗੁਰਦੇਵ ਸਿੰਘ ਜੀ ਪੈਂਟ ਆਰਡਰ ਵਰ ਜੀ ਕੀ ਹੋਇਆ ਕੀ ਘਟਨਾ ਆ ਰਾਤ ਨੂੰ ਜੀ 2:00 ਵਜੇ ਉੱਪਰੋਂ ਆਵਾਜ਼ ਆਉਣ ਲੱਗੀ ਹੋਰੇ ਲੋੜ ਦੀ ਅਸੀਂ ਵੀ ਚਲੋ ਦੇਖੀਏ ਕੀ ਆ ਮੈਂ ਕੈਮਰਾ ਚੈੱਕ ਕੀਤੇ ਤਾਂ 2:00 ਵਜੇ ਦੇਖਿਆ ਵੀ ਕੈਮਰੇਆਂ ਚੱਤਾ ਸੀਗਾ ਜੀ ਇਹ ਕਿਦਾਂ ਦੀ ਗੱਲ ਆਹ ਇਹ ਅੱਜ ਆ ਰਾਤੀ ਜੀ ਕਿੱਨੇ ਕ ਵਜੇ ਦੇਖਿਆ ਜੀ 2 ਵਜੇ ਪੂਰੇ ਜੀ ਫਿਰ ਉਹ ਕਿੰਨੇ ਕ ਟਾਈਮ ਰਿਹਾ ਉਹ ਕੋਠੇ ਤੇ ਰਿਹਾ ਘੱਟੋ ਘੱਟ ਜੀ 11 12 ਮਿੰਟ ਉਸ ਤੋਂ ਬਾਅਦ ਕਿਤੇ ਉਸ ਤੋਂ ਬਾਅਦ ਫਿਰ ਆਪਣੀਆਂ ਉਹ ਸਾਹਮਣੇ ਗੱਡੀ ਖੜੀ ਆ ਜੀ ਉਹ ਥੱਲੇ ਵੜ ਗਿਆ ਫੇ ਉਸ ਤੋਂ ਬਾਅਦ ਫੇ ਨਹੀਂ ਦੇਖਿਆ ਜੀ ਪਹਿਲਾਂ ਵੀ ਕਦੇ ਦੇਖਿਆ ਨਹੀਂ ਪਹਿਲਾਂ ਨਹੀਂ ਦੇਖਿਆ ਪਰਸੋਂ ਕਿ ਦੋ ਕੁੱਤੇ ਜਰੂਰ ਆਪਣੇ ਉਧਰ ਕਲੋਨੀਆ ਚ ਖਾਦੇ ਨੇ ਵੀ ਕਈ ਜਾਨਵਰ ਨੇ ਤੁਹਾਡੇ ਘਰੇ ਵੀ ਕੋਈ ਜਾਨਵਰ ਦਾ ਨੁਕਸਾਨ ਤਾਂ ਨਹੀਂ ਨਹੀਂ ਆਪਣੇ ਨੁਕਸਾਨ ਕੋਈ ਨਹੀਂ ਵੀ ਹੋਇਆ ਇੱਕ ਤੁਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ ਬਾ ਜਿਹੜੇ ਲਾਗਪਾ ਘਰ ਸੀਗੇ ਉਹਨਾਂ ਨੂੰ ਇਤਲਾਹ ਦੇਤੀ ਸੀ ਕਿ ਉਹ ਆਪਣਾ ਥੋੜਾ ਲੋਸਮੈਂਟ ਕਰਵਾ ਲਾ ਉਸਮੈਂਟ ਜੀ 3.50 ਸਾਢੇ 3 ਉਹਨਾਂ ਮੈਂ ਲੋਸਮੈਂਟ ਕਰਾਤੀ ਸੀ ਜੀ ਤੇ ਹੁਣ ਕੀ ਅੱਗੇ ਪਿੰਡ ਵਾਲਿਆਂ ਨੂੰ ਕੀ ਨੱਕ ਲਾਏ ਜੋ ਹਾਂ ਨੱਕਾ ਲਾ ਕੇ ਚਲੋ ਐਂ ਜੀ ਫੜਿਆ ਜਾਵੇ ਉਹਨੂੰ ਚਲੋ ਕਿਸੇ ਦਾ ਚਲੋ ਨੁਕਸਾਨ ਹੋਣਾ ਵੱਜ ਜਾਵੇ ਜੀ ਨਾਮ ਤੁਹਾਡਾ ਮੈਂ ਨੋ ਜਗਜੀਤ ਸਿੰਘ ਆ ਜੀ ਕਿ ਕੀ ਮਾਮਲਾ ਹੋਇਆ ਤੁਹਾਡੇ ਤੋਂ ਕਿ ਚਿੱਟਾ ਆ ਗਿਆ ਸਾਡੇ ਮੇਰੀ ਮਿਸੇ ਸਰਪੰਚਾ ਦਵਿੰਦਰਪੁਰ ਤੇ ਸਾਨੂੰ ਸਵੇਰ ਨੂੰ ਅੱਜ ਸੂਚਨਾ ਮਿਲੀ ਜਾਗਰਤ ਹੁੰਦੇ ਮਕਾਨ ਦੇ ਉੱਤੇ ਚਿੱਟਾ ਦੇਖਿਆ ਗਿਆ ਤੇ ਜਿਹਦੀ ਵੀਡੀਓ ਵੀ ਉਹਨਾਂ ਦੀ ਸੀਸੀਟੀਵੀ ਕੈਮਰੇ ਤੋਂ ਅਸੀਂ ਬਾਰਲ ਹੋਈ ਹੈ ਪੂਰੇ ਨਗਰ ਨੂੰ ਮੰਨ ਲਓ ਸਾਰੇ ਜਿਹਨਾਂ ਦੇ ਅੰਦਰ ਨਗਰ ਦੇ ਸਾਰਿਆਂ ਕੋਲ ਮੰਨ ਲਓ ਭੇਜ ਦਿੱਤੀ ਗਈ ਹੈ ਤੇ ਨਾਲ ਹੀ ਅਸੀਂ ਪੁਲਿਸ ਚੌਕੀ ਖੱਡੋ ਦੇ ਇੰਚਾਰਜ ਸਰਦਾਰ ਮਹਿੰਦਰ ਸਿੰਘ ਨੂੰ ਸੂਚਿਤ ਕਰਤਾ ਵੀ ਇਦਾਂ ਦਾ ਗੱਲ ਨਾਲ ਹੀ ਉਹਨਾਂ ਨੇ ਫਿਰ ਰੇਂਜ ਅਫਸਰ ਮਨਕੋ ਆਗ ਨੂੰ ਸੂਚਨਾ ਦਿੱਤੀ ਤੇ ਹੁਣ ਸਾਡੇ ਕੋਲ ਇਸ ਟਾਈਮ ਸਤਿ ਸ੍ਰੀ ਅਕਾਲ ਤਾਂ ਤੋ ਤਰਸਿੰਦਰ ਜੀ ਪਹੁੰਚੇ ਨੇ ਆਪਣੀ ਟੀਮ ਦੇ ਨਾਲ ਤੇ ਉਹਨਾਂ ਨੇ ਆ ਕੇ ਉਹ ਜਿਹੜੀ ਫੁਟੇਜ ਸੀ ਸੀਸੀਟੀਵੀ ਕੈਮਰੇ ਦੀ ਆਪ ਵੀ ਦੇਖਿਆ ਤੇ ਇਹ ਉਹਦੇ ਵਿਸ਼ਵਾਸ ਦੇ ਨਾਲ ਮੰਨਿਆ ਗਿਆ ਕਿ ਵਾਕਈ ਕੀਤਾ ਹੀ ਹੈ। ਵਾਕਈ ਕੀ ਕੀਤਾ ਆਪਣੇ ਦੇ ਵਿੱਚ ਆ। ਤੇ ਲੋਕ ਆਮ ਘਰਾਂ ਬਾਹਰ ਰਹਿੰਦੇ ਨੇ ਬੇਸ਼ਅ ਦਾ ਮਾਹੌਲ ਹੋ ਜੂਗਾ। ਹਾਂ ਬਿਲਕੁਲ ਬੇਸ਼ਅ ਦਾ ਮਾਹੌਲ ਬਣ ਚੁੱਕਿਆ ਹੈ। ਇਹ ਲੋਕ ਡਰੇ ਹੋਏ ਨੇ ਤੇ ਅਸੀਂ ਅਨਾਉਂਸਮੈਂਟ ਰਾਹੀਂ ਗੁਰਦਵਾਰਾ ਸਾਹਿਬ ਤੋਂ ਪੰਡੂ ਲੱਟ ਵੀ ਕਰ ਚੁੱਕੇ ਆ ਕਿ ਰਾਤ ਦੇ ਸਮੇਂ ਜਾਂ ਦਿਨ ਦੇ ਸਮੇਂ ਮੱਤਿਆਂ ਨੂੰ ਵੀ ਪੂਰੇ ਆਪਣੇ ਧਿਆਨ ਨਾਲ ਰੱਖਿਆ ਜਾਵੇ ਤੇ ਆਪ ਵੀ ਜੇ ਆਪਣੇ ਖੇਤਾਂ ਦੇ ਵਿੱਚ ਜਾਣਾ ਕੰਮ ਕਰਨ ਲਈ ਤਾਂ ਪੂਰੇ ਸੁਚੇਤ ਹੋ ਕੇ ਜਾਣਾ ਪਿੰਡ ਦੇ ਵਿੱਚ ਨੁਕਸਾਨ ਵੀ ਕੀਤਾ ਹੋਇਆ ਹੈ ਪਿੰਡ ਦੇ ਵਿੱਚ ਨੁਕਸਾਨ ਇਹ ਆ ਵੀ ਜਿਹੜੇ ਕਲੋਨੀਆਂ ਨੇ ਉੱਥੋਂ ਪਤਾ ਲੱਗਿਆ ਵੀ ਉੱਥੇ ਦੋ ਕੁੱਤੇ ਜਿਹੜੇ ਉਹਨਾਂ ਤੇ ਹਮਲਾ ਕੀਤਾ ਗਿਆ ਵੀ ਉਹਨਾਂ ਵਿੱਚੋਂ ਇੱਕ ਕੁੱਤਾ ਤਾਂ ਖਾ ਲਿਆ ਗਿਆ ਤੇ ਦੂਜੇ ਨੂੰ ਵੀ ਕਾਹੂੰ ਕੁੜੀ ਦਿੱਕਤ ਬੰਨੇ ਕੁੱਤੇ ਜਿਹਦੇ ਦੋਨਾਂ ਤੇ ਹਮਲਾ ਕੀਤਾ ਗਿਆ ਉੱਥੋਂ ਵਿਸ਼ਵਾਸ ਹੋ ਗਿਆ ਵੀ ਵਾਕਈ ਹਾਂਜੀ ਅਸੀਂ ਪਿੰਡ ਟੋਡਰਪੁਰ ਪਹੁੰਚੇ ਹਾਂ ਜੀ ਇੱਥੇ ਸਾਨੂੰ ਤਲਾਹ ਮਿਲ ਗਿਆ ਵੀ ਚੀਤਾ ਮਤਲਬ ਆ ਗਿਆ ਇਸਾਰ ਨੱਜਰ ਸਿੰਘ ਦੇ ਘਰੇ ਅਸੀਂ ਮਹਿਕਮਾ ਇਹਨੂੰ ਸੰਬੰਧਤ ਮਹਿਕਮੇ ਨੂੰ ਇਨਫੋਰਮ ਕਰਤਾ ਜੀ ਉਹ ਵੀ ਪਹੁੰਚ ਰਹੇ ਨੇ ਦੇਖੋ ਸ਼ਾਨ ਵੀ ਕੀਤੀ ਦੇਖੇ ਸੀ ਸੀਟੀ ਵੀ ਜੀ ਜੀ ਸੀ ਸੀ ਕੈਮਰੇ ਸਾਡੇ ਮਤਲਬ ਅਸੀਂ ਫੁਟੇਜ ਕੱਢਾ ਉਂਘਾੜ ਰਹੇ ਆ ਇਸ ਤੋਂ ਅੱਗੇ ਵੀ ਅਸੀਂ ਕੈਮਰੇ ਦੇਖ ਰਹੇ ਹਾਂ ਜੀ ਕੋਈ ਜਾਨਵਰ ਵਗੈਰਾ ਜਾਂ ਕਿਸੇ ਦਾ ਕੋਈ ਹੁੰਦਾ ਵੀ ਕੀਤਾ ਇਹਨੇ ਹੁਣ ਲੇਟੈਸਟ ਹੁਣੀ ਪਤਾ ਲੱਗਿਆ ਵੀ ਇੱਕ ਦਿਨ ਪਹਿਲਾਂ ਦੋ ਡੌਗੀਆਂ ਨੂੰ ਇਹਨਾਂ ਨੇ ਮਤਲਬ ਖੱਦਾ ਪਰ ਨਾਰਮਲੀ ਲੱਗੇ ਸੀ ਇਹ ਪਿੰਡ ਦੇ ਵਸਨੀਕ ਵੀ ਚਲੋ ਕੁਝ ਹੋਰ ਕੋਈ ਗੱਲਬਾਤ ਨਾ ਹੋਵੇ ਪਰ ਇਹ ਹੁਣ ਯਕੀਨ ਹੋ ਗਿਆ ਵੀ ਇੱਥੇ ਜਰੂਰ ਆਇਆ ਹੋਇਆ ਜਾਨਵਰ ਚਿਤਾ ਜੀ ਇਹਨੂੰ ਲੈਟੇਫਲ ਪ੍ਰਿੰਟ ਵਿੱਚ ਕੋਈ ਕਿਸ ਕੀਤਾ ਜਾ ਰਿਹਾ ਤੁਹਾਡੇ ਉੱਪਰ ਕੋਈ ਨਾਕਾ ਲਗਾਇਆ ਜਾ ਰਿਹਾ ਬਿਲਕੁਲ ਸਰ ਬਿਲਕੁਲ ਜੀ ਸਾਡੀ ਮੁਲਾਜ਼ਮ ਪਹੁੰਚ ਚੁੱਕੇ ਨੇ ਸਬੰਧਤ محکمہ ਵੀ ਆ ਗਿਆ ਸੀ ਜਲਦੀ ਕਵਰ ਕਰ ਲਾਂਗੇ ਪਿੰਡ ਵਾਲੇ ਕੁਝ ਕਹਿਣਾ ਚਾਹੁੰਦੇ ਪਿੰਡ ਵਸਨੀਕ ਤਾਂ ਮਤਲਬ ਸਤਿਕਾਰਤ ਰਹਿੰਦੇ ਜੇ ਤੇ ਕਦੇ ਦਿਖਾਈ ਦਿੰਦਾ ਤਰੁੱਤ ਸਾਨੂੰ ਦੱਸਣ ਜੀ ਲੱਗਦਾ ਕਿ ਬਿਨਾਂ ਗੱਲ ਹੋ ਗਈ ਜੀ ਜੀ ਹੋ ਗਈ ਜੀ ਇਹ ਸਭ ਨਾਲ ਵੀ ਹੋਊਗੀ ਉਹ ਵੀ ਪਹੁੰਚ ਰਹੇ ਨੇ ਜੇ ਚੀਤਾ ਦੇਖਦਾ ਤਾਂ ਉਹਨੂੰ ਫੜਨ ਲਈ ਕੀ ਤਿਆਰੀ ਕੀਤੀ ਜੀ ਉਹਨਾਂ ਨੇ ਦੇਖੋ ਜੀ ਰੇਂਜ ਅਫਸਰਾਂ ਦਾ ਮੇਰੀ ਹੁਣੀ ਗੱਲ ਹੋਈ ਆ ਰਸਤੇ 'ਚ ਨਹੀਂ ਬਕਾਇਦਾ ਇਹਨਾਂ ਕੋਲ ਟੀਮ ਆ ਜੀ ਇਹ ਫੋਰਸ ਆ ਇਹਨੂੰ ਪੂਰੇ ਤਰੀਕੇ ਨਾਲ ਗ੍ਰਿਪ ਕਰਨਗੇ ਇਹਨੂੰ ਫੜਨਗੇ ਜੀ ਬਿਨਾਂ ਨੁਕਸਾਨ ਤੋਂ ਜੀ ਕਿਨਾਂ ਵੀ ਮੇਰਾ ਨਾਮ ਜੀ ਗੁਰਦੇਵ ਸਿੰਘ ਜੀ ਪੈਂਟ ਆਰਡਰ ਪਰ ਜੀ ਕੀ ਹੋਇਆ ਕੀ ਘਟਨਾ ਰੇਤ ਨੂੰ ਜੀ 2:00 ਵਜੇ ਉੱਪਰੋਂ ਆਵਾਜ਼ ਜੀ ਆਉਣ ਲੱਗੀ ਹੋਰੇ ਲੋੜ ਦੀ ਵੀ ਅਸੀਂ ਵੀ ਚਲੋ ਦੇਖੀਏ ਕਿ ਹਾਂ ਮੈਂ ਕੈਮਰਾ ਚੈੱਕ ਕੀਤੇ ਤਾਂ 2:00 ਵਜੇ ਦੇਖਿਆ ਵੀ ਕੈਮਰੇਆਂ ਚੱਤਾ ਸੀਗਾ ਜੀ ਇੱਕ ਦਿਨ ਦੀ ਗੱਲ ਇਹ ਅੱਜ ਆ ਰਾਤ ਦੀ ਜੀ ਕਿੰਨੇ ਕੁ 2:00 ਵਜੇ ਦੇਖਿਆ 2:00 ਵਜੇ ਪੂਰੇ ਜੀ ਫਿਰ ਉਹ ਕਿੰਨੇ ਕੁ ਟਾਈਮ ਰਿਹਾ ਉਹ ਕੋਠੇ ਤੇ ਰਿਹਾ ਘੱਟੋ ਘੱਟ ਜੀ 11-12 ਮਿੰਟ ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਆਪਣੀਆਂ ਉਹ ਸਾਹਮਣੇ ਗੱਡੀ ਖੜੀ ਆਈ ਉਹਦੇ ਥੱਲੇ ਵੜ ਗਿਆ ਫੇ ਉਸ ਤੋਂ ਬਾਅਦ ਫੇ ਨਹੀਂ ਦਿਖਿਆ ਜੀ ਪਹਿਲਾਂ ਵੀ ਕਦੇ ਦੇਖਿਆ ਨਹੀਂ ਪਹਿਲਾਂ ਨਹੀਂ ਦੇਖਿਆ ਪਰ ਸੋਣ ਕਿ ਦੋ ਕੁੱਤੇ ਜ਼ਰੂਰ ਆਪਣੇ ਉਧਰ ਕਲੋਨੀਆ ਚ ਖਾਦੇ ਨੇ ਵੀ ਕਈ ਜਾਨਵਰ ਨੇ ਉਡੇ ਘਰੇ ਵੀ ਕੋਈ ਜ਼ਰੂਰ ਦਾ ਨੁਕਸਾਨ ਤਾਂ ਨਹੀਂ ਨਹੀਂ ਆਪਣੇ ਨੁਕਸਾਨ ਕੋਈ ਨਹੀਂ ਵੀ ਹੋਇਆ ਤੇ ਤੁਸੀਂ ਫਿਰ ਉਸ ਤੋਂ ਬਾਅਦ ਕੀ ਕੀਤਾ ਬਾਹਰ ਜਿਹੜੇ ਲਾਗ-ਪਾਗ ਘਰ ਦੇ ਸੀਗੇ ਉਹਨਾਂ ਨੂੰ ਤਲਾਹ ਦੇਤੀ ਸੀ ਜੀ ਕਰੋ ਆਪਣਾ ਥੋੜਾ ਲੋਸਮੈਂਟ ਕਰਵਾਉ ਲੋਸਮੈਂਟ ਜੀ 3.50 60 ਕੇ 3 ਮੈਂ ਲੋਸਮੈਂਟ ਕਰਾਤੀ ਸੀ ਜੀ ਤੇ ਹੁਣ ਕੀ ਅੱਗੇ ਪਿੰਡ ਵਾਲਿਆਂ ਨੂੰ ਕੀ ਕੀਤਾ ਨੱਕ ਲਾ ਦੇ ਹਾਂ ਨੱਕਾ ਲਾ ਕੇ ਚਲੋ ਐਂ ਜਿ ਫੜਿਆ ਜਾਵੇ ਇਹਨੂੰ ਚਲੋ ਕਿਸੇ ਦਾ ਚਲੋ ਨੁਕਸਾਨ ਹੋਣਾ ਬੱਜ ਜਾਵੇ ਕਦੇ ਕੀ ਨਾਮ ਤੁਹਾਡਾ ਹੈ ਮੈਂ ਨੋ ਜਗਜੀਤ ਸਿੰਘ ਹੈ ਜੀ ਕੀ ਮਾਮਲਾ ਹੋਇਆ ਤੁਹਾਡੇ ਵਿੱਚ ਕਿ ਚਿੱਟਾ ਆ ਗਿਆ ਸਾਡੇ ਮੇਰੀ ਮੈਸੇਜ ਸਰਪੰਚਾ ਦਵਿੰਦਰਪੁਰ ਤੇ ਸਾਨੂੰ ਸਵੇਰ ਨੂੰ ਅੱਜ ਸੂਚਨਾ ਮਿਲੀ ਕਿ ਜਗਰ ਸਿੰਘ ਦੇ ਮਕਾਨ ਦੇ ਉੱਤੇ ਚਿੱਟਾ ਦੇਖਿਆ ਗਿਆ ਤੇ ਜਿਹਦੀ ਵੀਡੀਓ ਵੀ ਉਹਨਾਂ ਦੇ ਸੀਸੀਟੀਵੀ ਕੈਮਰੇ ਤੋਂ ਅਸੀਂ ਬਾਰਲ ਹੋਈ ਹੈ ਪੂਰੇ ਨਗਰ ਨੂੰ ਮੰਨ ਲਓ ਸਾਰੇ ਜਿੰਨੇ ਜਿਨ੍ਹਾਂ ਦੇ ਅੰਦਰ ਨਗਰ ਦੇ ਸਾਰਿਆਂ ਕੋਲ ਮੰਨ ਲਓ ਭੇਜ ਦਿੱਤੀ ਗਈ ਹੈ ਤੇ ਨਾਲ ਹੀ ਅਸੀਂ ਪੁਲਿਸ ਚੌਕੀ ਖੱਡੋ ਦੇ ਇੰਚਾਰਜ ਸਰਦਾਰ ਮختار ਸਿੰਘ ਨੂੰ ਸੂਚਿਤ ਕਰਤਾ ਦੇ ਦੰਗਲ ਨਾਲ ਹੀ ਉਹਨਾਂ ਨੇ ਫਿਰ ਰੇਂਜ ਅਫਸਰ ਮਨ ਕੋ ਆਗ ਨੂੰ ਸੂਚਨਾ ਦਿੱਤੀ ਹੈ ਤੇ ਹੁਣ ਸਾਡੇ ਕੋਲ ਇਸ ਟਾਈਮ ਸਤਿ ਸ੍ਰੀ ਅਕਾਲ ਪ੍ਰੋਪਿਤ ਸਿੰਘ ਜੀ ਪਹੁੰਚੇ ਨੇ ਆਪਣੀ ਟੀਮ ਦੇ ਨਾਲ ਤੇ ਉਹਨਾਂ ਨੇ ਆ ਕੇ ਉਹ ਜਿਹੜੀ ਛੋਟੀ ਜਿਹੀ ਸੀਸੀਟੀਵੀ ਕੈਮਰੇ ਦੀ ਆਪ ਵੀ ਦੇਖਿਆ ਤੇ ਇਹ ਪੂਰੇ ਵਿਸ਼ਵਾਸ ਦੇ ਨਾਲ ਮੰਨਿਆ ਗਿਆ ਕਿ ਵਾਕਈ ਕੀਤਾ ਹੀ ਹੈ। ਵਾਕਈ ਕੀ ਕੀਤਾ ਆਪਣ ਦੇ ਵਿੱਚ ਆਣਾ ਤੇ ਲੋਕ ਆਮ ਘਰਾਂ ਬਾਹਰ ਰਹਿੰਦੇ ਨੇ ਬੇਸ਼ਰਮਾ ਮਾਹੌਲ ਹੋ ਜੂਗਾ। ਹਾਂ ਬਿਲਕੁਲ ਬੇਸ਼ਰਮਾ ਮਾਹੌਲ ਬਣ ਚੁੱਕਿਆ ਹੈ ਤੇ ਲੋਕ ਡਰੇ ਹੋਏ ਨੇ। ਤੇ ਅਸੀਂ ਅਨਾਉਂਸਮੈਂਟ ਰਾਹੀਂ ਗੁਰਦਵਾਰ ਸਾਹਿਬ ਤੋਂ ਪਿੰਡ ਨੂੰ ਲੱਟ ਵੀ ਕਰ ਚੁੱਕੇ ਆ ਤੇ ਰਾਤ ਦੇ ਸਮੇਂ ਜਾਂ ਦਿਨਲੇ ਸਮੇਂ ਬੱਚਿਆਂ ਨੂੰ ਵੀ ਪੂਰੇ ਆਪਣੇ ਧਿਆਨ ਨਾਲ ਰੱਖਿਆ ਜਾਵੇ ਤੇ ਆਪ ਵੀ ਜੇ ਆਪਣੇ ਖੇਤਾਂ ਦੇ ਵਿੱਚ ਜਾਣਾ ਕੰਮ ਕਰਨ ਲਈ ਤਾਂ ਪੂਰੇ ਸੁਚੇਤ ਹੋ ਕੇ ਜਾਣਾ ਪਿੰਡ ਦੇ ਵਿੱਚ ਨੁਕਸਾਨ ਵੀ ਕੀਤਾ ਹੋਇਆ ਪਿੰਡ ਦੇ ਵਿੱਚ ਨੁਕਸਾਨ ਇਹ ਆ ਵੀ ਜਿਹੜੇ ਕਲੋਨੀਆਂ ਨੇ ਉੱਥੋਂ ਪਤਾ ਲੱਗਿਆ ਵੀ ਉੱਥੇ ਦੋ ਕੁੱਤੇ ਜਿਹੜੇ ਉਹਨਾਂ ਤੇ ਹਮਲਾ ਕੀਤਾ ਗਿਆ ਵੀ ਉਹਨਾਂ ਵਿੱਚੋਂ ਇੱਕ ਕੁੱਤਾ ਤਾਂ ਖਾ ਲਿਆ ਗਿਆ ਤੇ ਦੂਜੇ ਨੂੰ ਵੀ ਕਾਹਨੂੰ ਸੱਟ ਲੱਗੀ ਹੈ ਵੱਡੇ ਕੁੱਤੇ ਜਿਹੇ ਦੋਨਾਂ ਤੇ ਹਮਲਾ ਕੀਤਾ ਤੇ ਉਤੋਂ ਵਿਸ਼ਵਾਸ ਹੋ ਗਿਆ ਵੀ ਵਾਕਈ ਕੀਤਾ ਹੀ